ਨੂੰ ਪਾਉਣੀ ਆ ਆਪਾਂ, ਜਿਵੇਂ ਅੱਗੇ ਕੰਮ ਹੈ ਉਹ ਤੋਂ ਵੱਧ ਕੇ ਕੰਮ ਕਰਾਂਗੇ। ਜ਼ੋਰ ਵੀ ਉਹਨਾਂ ਮਾਨ ਤੇ ਸਾਰੇ ਪਰਿਵਾਰ ਨੇ ਵੋਟਾਂ ਪਾਉਣੀਆਂ ਮੁੰਡੇ ਨੂੰ, ਨਰਮਾ ਪਰਿਵਾਰ ਜਮਾ। ਹੱਥ ਖੜਾ ਕਰੋ, ਸਾਰੇ ਪਰਿਵਾਰ ਨੇ ਪਾਉਣੀਆਂ ਵੋਟਾਂ।
ਸੋਨਿਹਾ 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 ਸੋਨਿਹਾ। ਵਾਹਿਗੁਰੂ ਜੀ ਕਾ ਖਾਲਸਾ।
ਬਿੱਟੂ, ਧੰਨਵਾਦ ਕਰ ਸਾਰਿਆਂ ਦਾ।
ਜ਼ੋਰ ਲਾਉਣਾ ਵੱਧ ਤੋਂ ਵੱਧ, ਆਪਾਂ ਵੋਟ ਵੱਧ ਤੋਂ ਵੱਧ ਜਿਤਾਉਣ ਵਾਲੇ ਬੰਦੇ ਨੂੰ ਆਪਾਂ। ਹਾਂਜੀ ਹਾਂਜੀ, ਧੰਨਵਾਦ ਜੀ।
ਧੰਨਵਾਦ। ਦੱਸ ਦਿਓ ਹੁਣ ਜਿਹੜੇ ਮੈਂਬਰ ਆ ਉਹਦੇ ਵਾਰਡਾਂ ਦੇ।
ਸੋਨਿਹਾ ਸੋਨਿਹਾ।
ਨੂੰ ਪਾਉਣੀ ਆ ਆਪਾਂ, ਜਿਵੇਂ ਅੱਗੇ ਕੰਮ ਹੈ ਉਹ ਤੋਂ ਵੱਧ ਕੇ ਕੰਮ ਕਰਾਂਗੇ। ਜ਼ੋਰ ਵੀ ਉਹਨਾਂ ਮਾਨ ਤੇ ਸਾਰੇ ਪਰਿਵਾਰ ਨੇ ਵੋਟਾਂ ਪਾਉਣੀਆਂ ਮੁੰਡੇ ਨੂੰ, ਨਰਮਾ ਪਰਿਵਾਰ ਜਮਾ। ਹੱਥ ਖੜਾ ਕਰੋ, ਸਾਰੇ ਪਰਿਵਾਰ ਨੇ ਪਾਉਣੀਆਂ ਵੋਟਾਂ।